ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ KURALI NEWS channel. ਸੋ ਗੱਲ ਕਰਦੇ ਹਾਂ ਹੜ੍ਹਾਂ ਦੀਆਂ, ਜੋ ਕਿ ਪਿਛਲੇ ਕਈ ਹਫ਼ਤਿਆਂ ਤੋਂ ਹੜ੍ਹਾਂ ਨੇ ਕਈ ਪਿੰਡਾਂ ਦੇ ਵਿੱਚ ਇੰਨਾ ਕਹਿਰ, ਇੰਨਾ ਨੁਕਸਾਨ ਕਰ ਦਿੱਤਾ ਹੈ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਜੋ ਪਾਕਿਸਤਾਨ ਦੇ ਨੇੜੇ, ਬਾਰਡਰ ਦੇ ਨੇੜੇ ਪੈਂਦਾ ਹੈ ਜੀ ਫਾਜ਼ਿਲਕਾ ਜ਼ਿਲ੍ਹਾ ਤੇ ਪਿੰਡ ਇਹ ਗੁੱਦੜਬਾਹਾ। ਅਸੀਂ ਇੱਥੇ ਖੜ੍ਹੇ ਨੇ ਅੱਜ ਅਨਾਜ ਮੰਡੀ ਦੇ ਵਿੱਚ। ਸੋ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਵੜ ਕੇ ਇੰਨਾ ਨੁਕਸਾਨ ਕਰ ਦਿੱਤਾ ਗਿਆ ਸੀ, ਉਹ ਵੀਰ ਜੋ ਜਿਨ੍ਹਾਂ ਦੀਆਂ ਮੱਝਾਂ ਵੀ, ਕਈਆਂ ਦੀ ਮੱਝਾਂ ਦਾ ਵੀ ਨੁਕਸਾਨ ਹੋਇਆ ਹੈ, ਜੋ ਮੱਝਾਂ ਬਚ ਗਈਆਂ ਸੀ ਉਹ ਬਾਹਰ ਕੱਢ ਲਿਆਏ ਸੀਗੇ ਵੀਰ ਇਹ। ਸੋ ਦਾਣਾ ਮੰਡੀ ਦੇ ਵਿੱਚ ਖੜ੍ਹੇ ਹਾਂ ਜੀ ਅਸੀਂ ਫਾਜ਼ਿਲਕਾ ਦੇ ਵਿੱਚ, ਜੋ ਕਿ ਤੁਸੀਂ ਦੇਖ ਰਹੇ ਹੋ ਇਹਨਾਂ ਵੀਰਾਂ ਨੇ ਟੈਂਟ ਲਗਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ ਜੀ। ਪਸ਼ੂ ਵੀ ਇਹਨਾਂ ਨੇ ਨਾਲ ਹੀ ਲਿਆਂਦੇ ਨੇ। ਇੱਥੇ ਦਾਣਾ ਮੰਡੀ ਦੇ ਵਿੱਚ ਜੋ ਇਹਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ ਤੇ ਧਾਰਮਿਕ ਸੰਸਥਾਵਾਂ ਵੱਲੋਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦਿੱਤੀ ਗਈ ਹੈ, ਜਿਹਦੇ ਵਿੱਚ ਖਾਣ ਪੀਣ ਦਾ ਸਮਾਨ ਤੇ ਪਸ਼ੂਆਂ ਦੇ ਲਈ ਅਚਾਰ ਤੇ ਤੂੜੀ ਦੇ ਵੀ ਉਰੇ ਢੇਰ ਲੱਗੇ ਪਏ ਨੇ। ਸੋ ਅਸੀਂ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਲਾਈਵ ਹੋਰ ਵੀ ਦਿਖਾਵਾਂਗੇ। ਇਹ ਦੇਖਣ ਦੇ ਲਈ ਜੁੜੇ ਰਹੋ ਤੁਸੀਂ KURALI NEWS channel ਦੇ ਨਾਲ।
ਕਿਰਪਾ ਕਰਕੇ ਹਾਲਾਤ ਇੱਥੇ ਮੰਡੀ ਦੇ ਵਿੱਚ ਦੇਖ ਰਹੇ ਹਾਂ। ਕਿਹੜਾ ਪਿੰਡ ਹੈ ਜੀ ਇਹ?
ਫਾਜ਼ਿਲਕਾ।
ਮੰਡੀ ਹੈ ਜੀ, ਦੇਖੋ ਜਿੱਥੇ ਬਹੁਤ ਲੋਕ ਬੈਠੇ ਨੇ, ਵੀਰ ਸੇਵਾਵਾਂ ਕਰ ਰਹੇ ਨੇ। ਸੋ ਅੱਜ ਇਹ ਬੱਚਿਆਂ ਨੂੰ ਦੇਖੋ ਆਪਣੇ ਘਰਾਂ ਤੋਂ ਬਾਹਰ ਇੱਥੇ ਅੱਜ ਜੇਕਰ ਮਜਬੂਰ ਹੋਏ ਕੁਦਰਤੀ, ਅਸੀਂ ਕਹਾਂਗੇ ਕਿ ਬਹੁਤ ਸਾਰੀ ਨਾਕਾਮੀਆਂ, ਸਰਕਾਰ ਨੂੰ ਇਹ ਤੇ ਸਬਕ ਲੈਣਾ ਚਾਹੀਦਾ ਵੀ ਕਿ ਮੇਰੀ ਪਰਜਾ ਅੱਗੇ ਨੂੰ ਇਸ ਤਰ੍ਹਾਂ ਨਾ ਰੁਲੇ, ਅੱਗੇ ਵਾਸਤੇ ਸਫਾਈਆਂ ਹੋਣ ਜਿਹੜੀਆਂ ਡਰੇਨਾਂ ਨੇ, ਸੋ ਇਹ ਹਾਲਾਤ ਨਾ ਬਣਨ। ਤੇ ਤੁਹਾਨੂੰ ਅਸੀਂ ਜਿਹੜਾ ਹੈਗਾ ਸਾਰਾ ਦਿਖਾ ਰਹੇ ਹਾਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਮਨਜੀਤ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਲੱਖੇ ਕੀ ਉਤਾੜ ਪਿੰਡ ਹੈ ਜੀ।
ਸੋ ਇੱਥੇ ਹੜ੍ਹ ਦੀ ਜੋ ਸਮੱਸਿਆ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੋ ਗਈ ਸੀ। ਇੱਥੇ ਕਈ ਬੰਦਿਆਂ ਦਾ ਕਹਿਣਾ ਵੀ ਸਰਕਾਰ ਦੇ ਵੱਲੋਂ ਸਾਨੂੰ ਕੋਈ ਸਾਡੀ ਸਾਰ ਨਹੀਂ ਲਿੱਤੀ ਗਈ।
ਨਹੀਂ ਸਰ, ਇੱਦਾਂ ਦੀ ਗੱਲ ਹੈ ਵੀ ਜਿਹੜਾ ਹੜ੍ਹਾਂ ਨਾਲ ਏਰੀਆ ਹੋਇਆ ਨਾ, ਕਾਫੀ ਲੰਬਾ ਅਫੈਕਟਡ ਹੋਇਆ। ਜਿਹੜਾ ਸਾਡੇ ਆ ਕੈਂਪ ਲੱਗਿਆ ਲਾਧੂਕਾ ਮੰਡੀ ਦੇ ਵਿੱਚ ਮੌਜੂਦ ਆਪਾਂ, ਇਹਦੇ ਵਿੱਚ ਚਾਰ ਪਿੰਡ ਆ ਜਾਂਦੇ ਆ, ਗੁਰਕਾ, ਗੁੱਦੜ ਪੈਣੀ, ਨੂਰਸ਼ਾਹ ਦੇ ਵੀ ਕੋਈ ਲੋਕ ਆਏ ਹੋਏ ਆ, ਗੁਲਾਬੇ ਦੇ ਵੀ ਆਏ ਹੋਏ ਆ, ਯਾਨੀ ਕਿ ਜੋ ਨੇੜੇ ਨੇੜੇ ਪਿੰਡ ਆ, ਢਾਣੀਆਂ, ਉਹ ਲੋਕ ਆਏ ਹੋਏ ਆ। ਤੁਸੀਂ ਵੇਖ ਹੀ ਰਹੇ ਹੋ ਕਿੰਨੇ ਘਰ ਹੋਣਗੇ, ਤਕਰੀਬਨ 250, 200 ਦੇ ਕਰੀਬ ਘਰ ਹੋਏਗਾ। ਚਲੋ ਮੋਟਾ ਜਿਹਾ ਅੰਦਾਜ਼ਾ ਮੈਂ ਤਾਂ ਦੱਸਿਆ ਜਿੰਨਾ ਕੁ ਮੈਨੂੰ ਲੱਗਦਾ ਵੀ ਇੰਨੇ ਘਰ ਹੋਇਆ। ਐਦਾਂ ਦੀ ਕੋਈ ਨਹੀਂ, ਸਰਕਾਰ ਵੱਲੋਂ ਸਭ ਕੁਝ ਮਿਲਿਆ ਜੀ ਸਾਨੂੰ। ਚਾਰਾ ਮਿਲ ਰਿਹਾ ਪਸ਼ੂਆਂ ਵਾਸਤੇ, ਫੀਡ ਮਿਲ ਰਹੀ ਹੈ, ਆਹ ਤਰਪਾਲਾਂ ਤੁਸੀਂ ਵੇਖ ਰਹੇ ਹੋ, ਸਾਰੀਆਂ ਸਰਕਾਰ ਵੱਲੋਂ ਨੇ। ਸਾਨੂੰ ਕੋਈ ਉਲਾਂਭਾ ਨਹੀਂ ਸਰਕਾਰ ਤੇ ਇਸ ਟਾਈਮ। ਹਾਂ, ਲੋਕ ਉਹ ਵੀ ਸੇਵਾ ਕਰ ਰਹੇ ਨੇ, ਸੰਸਥਾਵਾਂ ਆ ਰਹੀਆਂ ਨੇ, ਤੁਹਾਡੇ ਵਰਗੀਆਂ ਜਥੇਬੰਦੀਆਂ ਆ ਰਹੀਆਂ ਨੇ, ਲੋਕ ਆ ਰਹੇ ਨੇ, ਉਹ ਕਰ ਰਹੇ ਨੇ ਆਪਣੇ ਵੱਲੋਂ। ਉਹ ਸਾਰਾ ਲੋਕਾਂ ਨੂੰ ਤਰਤੀਬ ਵਾਈਜ਼ ਜਿੱਦਾਂ ਲਿਸਟ ਬਣੀ ਹੋਈ ਹੈ ਸਾਡੇ ਐਸਡੀਓ ਸਾਹਿਬ ਕੋਲ, ਜਿਨ੍ਹਾਂ ਡਿਊਟੀ ਇੱਥੇ, ਉਹ ਲਿਸਟ ਮੁਤਾਬਕ ਜੋ ਵੀ ਟਰਾਲੀ ਆਉਂਦੀ ਆ, ਉਵੇਂ ਨਾਂ ਦੇ ਮੁਤਾਬਕ ਉਹ ਇਹਨਾਂ ਲੋਕਾਂ 'ਚ ਵੰਡਿਆ ਜਾਂਦਾ। ਹੋਰ ਤੁਸੀਂ ਵੇਖ ਰਹੇ ਹੋ, ਤੂੜੀ ਵੀ ਹਰੇਕ ਥਾਂ ਤੇ ਪਈ ਆ, ਪੱਠੇ ਵੀ ਪਏ ਨੇ, ਕੋਈ ਐਦਾਂ ਦੀ ਗੱਲ ਨਹੀਂ ਵੀ ਪ੍ਰਸ਼ਾਸਨ ਦੇ ਨਹੀਂ ਰਿਹਾ। ਪ੍ਰਸ਼ਾਸਨ ਵੀ ਦੇ ਰਿਹਾ, ਆਮ ਲੋਕ ਵੀ ਦੇ ਰਹੇ ਨੇ, ਬਹੁਤ ਹੈਲਪ ਹੋ ਰਹੀ ਹੈ ਐਦਾਂ ਦੀ। ਹਾਂ, ਕੋਈ ਗੱਲ ਨਹੀਂ, ਉਲਾਂਭੇ ਵਾਲੀ ਕੋਈ ਗੱਲ ਨਹੀਂ ਬਾਈ ਜੀ।
ਠੀਕ ਹੈ।
ਪੂਰੇ ਲੋਕਾਂ ਦਾ ਸਾਡੇ ਸੈਕਟਰੀ ਸਾਹਿਬ ਨੇ ਹਾਲ ਚਾਲ ਪੁੱਛਿਆ, ਸਰਪੰਚਾਂ ਨੂੰ ਮਿਲੇ, ਉਹਨਾਂ ਨੂੰ ਬੰਦਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਕਹਿੰਦੇ ਸਾਡੇ ਕੋਲ ਹਰ ਇੱਕ ਬੰਦੇ ਨੇ ਵੱਧ ਚੜ੍ਹ ਕੇ ਰਾਸ਼ਨ ਪਹੁੰਚਾਇਆ, ਤੁਸੀਂ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਤੱਕ ਪਹੁੰਚ ਕਰੋ। ਸਾਡੇ ਸੈਕਟਰੀ ਸਾਹਿਬ ਨੇ ਪੂਰੀ ਮਾਇਨਾ ਕਰ ਲਿਆ ਜੀ। ਹੁਣ ਅਸੀਂ ਅੱਗੇ ਬਾਰੇ ਸੋਚ ਰਹੇ ਹਾਂ।
ਚਲੋ ਆਓ ਦੇਖੀਏ।
ਹਾਂ।